ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰੀ ਜਿਹੜੇ ਬੰਦੇ ਨੂੰ ਅਸੀਂ ਕਹਿੰਦੇ ਹਾਂ ਕਿ ਬਹੁਤ ਗਲਤ ਹੈ, ਉਹ ਬੰਦਾ ਵੀ ਕੋਈ ਗੱਲ ਵਧੀਆ ਕਰ ਦਿੰਦਾ ਹੈ। ਟਕਸਾਲ ਦੇ ਮੁਖੀ harnamsinghdhuma, ਹਾਲਾਂਕਿ ਕੁਝ ਵਿਚਾਰ ਐਸੇ ਨੇ ਉਹਨਾਂ ਦੇ ਨਾਲ ਮਤਭੇਦ ਮੇਰਾ ਹਮੇਸ਼ਾ ਬਣਿਆ ਹੋਇਆ, ਬਣਿਆ ਰਹੂਗਾ। ਜਦੋਂ ਤੁਸੀਂ ਸਿਧਾਂਤਕ ਗੱਲ ਕਰਦੇ ਹੋ ਨਾ, ਉਦੋਂ ਮੈਂ ਪਖੰਡਵਾਦ ਦੇ ਨੇੜੇ ਤੇੜੇ ਵੀ ਨਹੀਂ। ਪਖੰਡਵਾਦ ਜਿਹੜਾ ਬੰਦਾ ਕਰਦਾ ਉਹਦੇ ਆਪਾਂ ਸਖਤ ਵਿਰੋਧੀ ਹਾਂ। ਜਿੰਨਾ ਪਖੰਡਵਾਦ ਟਕਸਾਲ ਨੇ ਕੀਤਾ ਉਹਦੇ ਨਾਲ ਮੈਂ ਹੰਡਰਡ ਪਰਸੈਂਟ ਕਹਿ ਲਈਏ ਸਹਿਮਤ ਨਹੀਂ ਹੈਗਾ, ਵਿਰੋਧ ਵਿੱਚ ਹੀ ਹਾਂ। ਪਰ ਇੱਕ ਉਹਨਾਂ ਨੇ ਗੱਲ ਕਹੀ ਹੈ, ਬੜੀਆਂ ਚਰਚਾਵਾਂ ਛਿੜੀਆਂ ਸੀ ਕਿ ਟਕਸਾਲ ਦੇ ਮੁਖੀ ਨੇ ਸਮਰਥਨ ਕੀਤਾ ਬੀਜੇਪੀ ਸਰਕਾਰ ਨੂੰ ਮਹਾਰਾਸ਼ਟਰ ਦੇ ਵਿੱਚ। ਉਹਨਾਂ ਨੇ ਅੱਜ ਇੱਕ ਵੀਡੀਓ ਸ਼ੇਅਰ ਕੀਤੀ ਹੈ, ਉਹਦੇ ਵਿੱਚ ਉਹ ਕਹਿੰਦੇ ਕਹਿੰਦੇ ਜਿੰਨੇ ਵੀ ਪੰਜਾਬ ਤੋਂ ਬਾਹਰਲੇ ਸੂਬੇ ਨੇ, ਪੰਜਾਬ ਨੂੰ ਛੱਡ ਕੇ, ਉਹਨਾਂ ਸੂਬਿਆਂ ਦੇ ਵਿੱਚ ਸਿੱਖਾਂ ਦੇ ਮਸਲੇ ਹੱਲ ਕਰਾਉਣ ਵਾਸਤੇ ਸਰਕਾਰ ਨਾਲ ਨੇੜ ਨੇੜਤਾ ਵਧਾਉਣੀ ਜ਼ਰੂਰੀ ਸੀ। ਮਹਾਰਾਸ਼ਟਰ ਦੇ ਵਿੱਚ ਛੱਤੀ ਜ਼ਿਲ੍ਹੇ ਨੇ। ਉਹ ਕਹਿੰਦੇ ਅਸੀਂ ਤਾਂ ਸਮਰਥਨ ਕੀਤਾ ਹੈ ਕਿ ਜਿਹੜੇ ਸਿੱਖਾਂ ਦੇ ਮਸਲੇ ਨੇ ਉਹ ਸਰਕਾਰ ਨੂੰ ਮਿਲ ਕੇ ਹੱਲ ਕਰਵਾਏ ਜਾਣ। ਕਿਤੇ ਨਾ ਕਿਤੇ ਇਹ ਗੱਲ ਸਹੀ ਹੈ, ਕਿਉਂਕਿ ਪੰਜਾਬ ਤੋਂ ਬਿਨਾਂ ਹੋਰ ਸੂਬਿਆਂ ਵਿੱਚ ਜਿੱਥੇ ਵੀ ਸਾਡੇ ਸਿੱਖ ਬੈਠੇ ਨੇ, ਪੰਜਾਬੀ ਬੈਠੇ ਨੇ, ਜਦੋਂ ਉਹਨਾਂ ਨਾਲ ਧੱਕਾ ਹੁੰਦਾ ਹੈ ਉਦੋਂ ਕੋਈ ਸਰਕਾਰੀ ਦਰਬਾਰੇ ਗੱਲ ਸੁਣਦਾ ਨਹੀਂ। ਜੇ ਸਰਕਾਰੀ ਦਰਬਾਰੇ ਗੱਲ ਸੁਣੀ ਜਾਂਦੀ ਹੋਵੇ ਤਾਂ ਉਹਨਾਂ ਧੱਕਾ ਨਾ ਹੋਵੇ, ਉਹਨੂੰ ਇਨਸਾਫ ਮਿਲ ਜਾਵੇ। ਕਿਤੇ ਨਾ ਕਿਤੇ ਗੱਲ ਸਹੀ ਹੈ। ਸਮਰਥਨ ਕੀਤਾ, ਸਰਕਾਰ ਬਣ ਗਈ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਦੀ। ਜੇ ਕਿਤੇ ਹੁਣ ਇਦਾਂ ਹੀ ਪੰਜਾਬ ਦੇ ਵਿੱਚ ਇਹ ਸਮਰਥਨ ਕੀਤਾ ਜਾਵੇ, ਹਾਲਾਂਕਿ ਇਹ ਵੀਡੀਓ ਸੁਣ ਕੇ ਮੈਨੂੰ ਪਤਾ ਹੈ ਮੈਨੂੰ ਵੀ ਦੋਗਲਾ ਹੀ ਕਹਿਣਾ ਕਈਆਂ ਨੇ, ਤੇ ਮੈਂ ਇਹ ਪਰਵਾਹ ਨਹੀਂ ਕਰਦਾ ਹੁੰਦਾ। ਜਿਹੜਾ ਬੰਦਾ ਜਿੱਥੇ ਸਹੀ ਕਹਿੰਦਾ ਉੱਥੇ ਉਹਨੂੰ ਸਹੀ ਕਹੀਦਾ, ਜਿਹੜਾ ਬੰਦਾ ਜਿੱਥੇ ਗਲਤ ਕਹਿੰਦਾ ਉੱਥੇ ਉਹਨੂੰ ਗਲਤ ਕਹੀਦਾ। ਮੇਰੀ ਇਹ ਫਿਤਰਤ ਬਣੀ ਹੋਈ ਹੈ, ਮੈਨੂੰ ਕੋਈ ਮਤਲਬ ਨਹੀਂ ਇਸ ਚੀਜ਼ ਦੇ ਨਾਲ। ਇਹੀ ਸਮਰਥਨ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਬੀਜੇਪੀ ਨੂੰ ਕੀਤਾ ਜਾਵੇ, ਕਿਉਂਕਿ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਇਹ ਰਾਜਨੀਤੀ ਵਿੱਚ ਬਹੁਤ ਵੱਡਾ ਬਦਲਾਅ ਕਰ ਦਿੰਦੇ ਆ, ਹੋਣਾ ਚਾਹੀਦਾ। ਚੌਥਾ ਬਦਲਾਅ ਬੀਜੇਪੀ ਦਾ। ਹਾਲਾਂਕਿ ਇਹ ਵੀ ਚੇਤੇ ਰੱਖਿਓ ਵੀ ਜਿਹੜਾ ਵੀ ਬੰਦਾ ਪੰਜਾਬ ਦੇ ਨਾਲ ਹੇਰਾਫੇਰੀ ਕਰਦਾ ਹੈ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਂਦਾ ਹੈ, ਹੋਈ ਤਾਂ ਉਹਦੇ ਨਾਲ ਦੁਬਾਰਾ ਭੈੜੀ ਹੈ। ਜਿਵੇਂ ਕਹਿੰਦੇ ਨਾ ਲੋਕ ਹਾਥੀ ਤੇ ਵੀ ਬਹਾ ਦਿੰਦੇ ਨੇ, ਹਾਥੀ ਤੋਂ ਉਤਾਰ ਕੇ ਗਧੇ ਤੇ ਵੀ ਬਹਾ ਦਿੰਦੇ ਜਾਂ ਗਧੇ ਤੋਂ ਹਾਥੀ ਤੇ ਚੜ੍ਹਾ ਦਿੰਦੇ ਨੇ, ਇਹ ਗੱਲਾਂ ਆਮ ਨੇ। ਪਰ ਜਿਹੜੀ ਗੱਲ ਗੁਰ harnamsinghdhuma ਨੇ ਕਹੀ ਹੈ ਕਿ ਅਸੀਂ ਸਿੱਖਾਂ ਦੇ ਮਸਲਿਆਂ ਵਾਸਤੇ ਸਮਰਥਨ ਕੀਤਾ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਸਰਕਾਰ ਦਾ, ਉਹ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ। ਹਾਲਾਂਕਿ ਉਹਨਾਂ ਦੀਆਂ ਜਿਹੜੀਆਂ ਹੋਰ ਵਿਚਾਰਧਾਰਾਵਾਂ ਨੇ ਉਹਨਾਂ ਨਾਲ ਮੈਂ ਸਹਿਮਤ ਨਹੀਂ ਹੈਗਾ, ਪਖੰਡਵਾਦ ਕਰਦੇ ਨੇ, ਬਾਬਾਵਾਦ, ਡੇਰਾਵਾਦ, ਮੈਂ ਉਹਦੇ ਨਾਲ ਕਦੇ ਸਹਿਮਤ ਨਹੀਂ, ਪਰ ਜਿਹੜੀ ਗੱਲ ਸਹੀ ਹੈ ਉਹਨੂੰ ਸਹੀ ਕਹਿਣਾ ਬਣਦਾ, ਇੱਥੇ ਮੈਂ ਸਹਿਮਤ ਹਾਂ। ਇਹ ਚਾਹਾਂਗੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਅਸੀਂ ਸਮਰਥਨ ਕਰੀਏ, ਸਾਨੂੰ ਬਦਲਾਅ ਚਾਹੀਦਾ। ਜਿਹੜੇ ਸਾਡੇ ਪੰਜਾਬ ਦੇ ਵਿਗੜੇ ਹੋਏ ਬਾਂਦਰ ਲੀਡਰ ਨੇ ਨਾ, ਉਹਨਾਂ ਨੂੰ ਵੀ ਥੋੜ੍ਹੀ ਜਿਹੀ ਅਕਲ ਆਉਣੀ ਚਾਹੀਦੀ ਹੈ ਵੀ ਕਿਵੇਂ ਘਰ ਦਾ ਜੋਗੀ ਜੋਗ ਨਾ ਬੇਗਾਨਾ ਜੋਗੀ ਸਿੱਧ, ਇਹ ਕਹਾਵਤ ਤੇ ਮੋਹਰ ਇੱਕ ਵਾਰੀ ਲਾਉਣੀ ਪੈਣੀ ਹੈ, ਫਿਰ ਸ਼ਾਇਦ ਇਹਨਾਂ ਨੂੰ ਵੀ ਅਕਲ ਆ ਜੇ ਤੇ ਪੰਜਾਬ ਦਾ ਵੀ ਕਿਤੇ ਨਾ ਕਿਤੇ ਕੋਈ ਭਲਾ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।